ਰਣਜੀਤ ਸਿੰਘ ਗਿੱਲ ਵੱਲੋਂ ਜਦੋਂ ਤੋਂ ਆਪਣੀ ਪਾਰਟੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਗਿਆ, ਉਸ ਤੋਂ ਬਾਅਦ ਇੱਦਾਂ ਦੀਆਂ ਖਬਰਾਂ ਨੇ ਕਿ ਜ਼ਿਆਦਾਤਰ ਵਿਰੋਧੀ ਪਾਰਟੀਆਂ ਇਸ ਫਿਰਾਕ 'ਚ ਨੇ ਕਿ ਰਣਜੀਤ ਸਿੰਘ ਗਿੱਲ ਨੂੰ ਆਪਣੇ ਵੱਲ ਲਿਆਂਦਾ ਜਾ ਸਕੇ। ਰਣਜੀਤ ਸਿੰਘ ਗਿੱਲ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਰਹਿ ਚੁੱਕੇ ਨੇ, ਇੱਥੋਂ ਤੱਕ ਕਿ ਉਹਨਾਂ ਨੇ ਖਰੜ ਹਲਕੇ ਤੋਂ ਚੋਣ ਵੀ ਲੜੀ ਹੈ। ਔਰ ਵੱਡੀ ਗੱਲ ਇਹ ਵੀ ਹੈ ਕਿ ਉਹ Gilco ਦੇ ਮਾਲਕ ਨੇ, Gilco ਕੰਪਨੀ ਜਿਹੜੀ ਹੈ ਉਸ ਦੇ ਮਾਲਕ ਨੇ। ਔਰ ਰਣਜੀਤ ਸਿੰਘ ਗਿੱਲ ਵਰਗਾ ਰਸੂਖਦਾਰ ਐਂਟਰਪ੍ਰੈਨਿਓਰ ਜੇ ਕਿਸੇ ਪਾਰਟੀ ਦੇ ਵਿੱਚ ਹੋਵੇਗਾ ਤਾਂ ਜ਼ਾਹਿਰਤਨ ਉਸ ਪਾਰਟੀ ਵਾਸਤੇ ਵੀ ਵਧੀਆ ਫਾਇਦੇਮੰਦ ਗੱਲ ਹੋ ਸਕਦੀ ਹੈ। ਹੁਣ ਜਦੋਂ ਅਨਮੋਲ ਗਗਨ ਮਾਨ ਅਸਤੀਫਾ ਦੇ ਦਿੰਦੇ ਨੇ, ਉਸ ਤੋਂ ਬਾਅਦ ਬਹੁਤ ਕੁਝ ਵੇਖਣ ਨੂੰ ਸੁਣਨ ਨੂੰ ਮਿਲਿਆ, ਖਾਸ ਤੌਰ ਦੇ ਉੱਤੇ ਰਣਜੀਤ ਸਿੰਘ ਗਿੱਲ ਬਾਰੇ। ਚਰਚਾਵਾਂ ਸੀ ਕਿ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਸਕਦੇ ਨੇ, ਪਰ ਜਦੋਂ ਅਨਮੋਲ ਗਗਨ ਮਾਨ ਦਾ ਅਸਤੀਫਾ ਰੱਦ ਹੋ ਗਿਆ, ਜਾਂ ਕਹਿ ਦਈਏ ਕਿ ਅਮਨ ਅਰੋੜਾ ਨਾਲ ਮੁਲਾਕਾਤ ਤੋਂ ਬਾਅਦ ਅਨਮੋਲ ਗਗਨ ਮਾਨ ਇਸ ਗੱਲ ਨੂੰ ਡਿਕਲੇਅਰ ਕਰ ਦਿੰਦੇ ਆ ਕਿ ਉਹ ਅਸਤੀਫਾ ਨਹੀਂ ਦੇਣਗੇ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਤੋਂ ਇਲਾਵਾ ਹੋਰ ਪਾਰਟੀਆਂ ਵੱਲ ਦਾ ਜ਼ਿਕਰ ਜ਼ਿਆਦਾ ਹੋਣ ਲੱਗਿਆ। ਖਾਸ ਤੌਰ ਦੇ ਉੱਤੇ ਕਾਂਗਰਸ ਪਾਰਟੀ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ। ਸੁਣਨ ਨੂੰ ਆਇਆ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ ਲਗਾਤਾਰ ਰਣਜੀਤ ਸਿੰਘ ਗਿੱਲ ਦੇ ਨਾਲ ਰਾਬਤਾ ਬਣਾਉਣ ਦੀ ਕੋਸ਼ਿਸ਼ ਵਿੱਚ ਰਹੇ ਨੇ ਔਰ ਇੱਥੋਂ ਤੱਕ ਵੀ ਖਬਰਾਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਵੀ ਇਸੇ ਰੁਝਾਨ ਵਿੱਚ ਰੁੱਝਿਆ ਹੋਇਆ ਰਿਹਾ। ਹੁਣ ਸੂਤਰਾਂ ਮੁਤਾਬਕ ਕੁਝ ਨਾਮ ਸਾਹਮਣੇ ਆਏ ਨੇ। ਜਾਣਕਾਰੀ ਇਹ ਵੀ ਹੈ ਕਿ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ, ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਇੱਥੋਂ ਤੱਕ ਕਿ ਐਮਪੀ ਚਰਨਜੀਤ ਸਿੰਘ ਚੰਨੀ ਵੀ ਫੋਨ ਕਾਲ ਦੇ ਉੱਤੇ ਕਨੈਕਟਡ ਰਹੇ ਰਣਜੀਤ ਸਿੰਘ ਗਿੱਲ ਦੇ ਨਾਲ। ਹਾਲਾਂਕਿ ਇਹ ਗੱਲ ਸਿਰੇ ਤੋਂ ਖਾਰਜ ਵੀ ਕੀਤੀ ਜਾ ਸਕਦੀ ਹੈ ਜੇ ਝੂਠ ਨਿਕਲਦੀ ਹੈ, ਪਰ ਸੂਤਰਾਂ ਹਵਾਲਿਓਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਹ ਕੁਝ ਚੁਣਿੰਦੇ ਲੀਡਰਸ ਨੇ ਜਿਹੜੇ ਲਗਾਤਾਰ ਰਾਬਤੇ ਦੇ ਵਿੱਚ ਸੂਤਰਾਂ ਮੁਤਾਬਕ ਰਹੇ ਨੇ। ਹੁਣ ਜੇ ਕਾਂਗਰਸ ਪਾਰਟੀ ਦੇ ਐਡੇ ਵੱਡੇ ਲੀਡਰ ਕਿਸੇ ਸਾਬਕਾ ਲੀਡਰ ਦੇ ਨਾਲ ਇਨ ਟੱਚ ਰਹਿੰਦੇ ਹੈ, ਤਾਂ ਕਿਤੇ ਨਾ ਕਿਤੇ ਇਹ ਸਵਾਲ ਉੱਠਦਾ ਹੈ ਕਿ ਕੀ ਹੁਣ ਰਣਜੀਤ ਸਿੰਘ ਗਿੱਲ ਕਾਂਗਰਸ ਪਾਰਟੀ ਦੇ ਵਿੱਚ ਜਾਣਾ ਚਾਹੁੰਦੇ ਨੇ। ਸੀਨੀਅਰ ਪੱਤਰਕਾਰ ਤਾਂ ਇੱਥੋਂ ਤੱਕ ਵੀ ਵਿਸ਼ਲੇਸ਼ਣ ਦਿੰਦੇ ਨੇ ਕਿ ਅਜੇ ਆਮ ਆਦਮੀ ਪਾਰਟੀ ਵੱਲ ਦਾ ਜਿਹੜਾ ਰੁਝਾਨ ਹੈ ਉਹ ਪੋਸਟਪੋਨ ਹੋ ਗਿਆ, ਤੇ ਇਸ ਸੰਦਰਭ ਵਿੱਚ ਹੋ ਸਕਦਾ ਹੈ ਕਿ ਕੁਝ ਸਮੇਂ ਵਾਸਤੇ ਕਿਸੇ ਹੋਰ ਪਾਰਟੀ ਦਾ ਰੁਖ ਕਰ ਲੈਣ ਰਣਜੀਤ ਸਿੰਘ ਗਿੱਲ, ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਜਾਣ ਤੇ ਹੌਲੀ-ਹੌਲੀ ਕਰਕੇ ਸ਼ਾਇਦ ਜਦੋਂ ਚੋਣਾਂ ਨਜ਼ਦੀਕ ਆਉਣ ਤੇ ਉਦੋਂ ਆਮ ਆਦਮੀ ਪਾਰਟੀ ਵੱਲ ਦਾ ਰੁਖ ਕਰਨ, ਇਹ ਵੀ ਹੋ ਸਕਦਾ ਹੈ। ਪਰ ਦੂਸਰੇ ਪਾਸੇ ਰਣਜੀਤ ਸਿੰਘ ਗਿੱਲ ਨੂੰ ਲੈ ਕੇ ਚਰਚਾਵਾਂ ਬੀਜੇਪੀ ਦੀਆਂ ਵੀ ਨਾਲੋਂ ਨਾਲ ਚੱਲ ਰਹੀਆਂ ਨੇ। ਇੱਕ ਰਸੂਖਦਾਰ, ਇੱਕ ਐਂਟਰਪ੍ਰੈਨਿਓਰ ਹੈ ਰਣਜੀਤ ਸਿੰਘ ਗਿੱਲ, ਔਰ ਉਹਨਾਂ ਵਾਸਤੇ ਜ਼ਾਹਿਰ ਹੈ ਕਿ ਹਰ ਇੱਕ ਪਾਰਟੀ ਜਿਹੜੀ ਹੈ ਉਹ ਮਹੱਤਵਪੂਰਨ ਹੋਵੇਗੀ ਜਾਂ ਉਹ ਹਰ ਇੱਕ ਪਾਰਟੀ ਵਾਸਤੇ ਮਹੱਤਵਪੂਰਨ ਹੋਣਗੇ। ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੁਣ ਵੇਖਣ ਦੀ ਗੱਲ ਹੈ ਕਿ ਰਣਜੀਤ ਸਿੰਘ ਗਿੱਲ ਜਾਣਗੇ ਕਿੱਧਰ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਵਾਰ-ਵਾਰ ਫੋਨ ਕਾਲਸ ਕੀਤੇ ਗਏ, ਲਗਾਤਾਰ ਇਨ ਟੱਚ ਰਹੇ ਫੋਨ ਕਾਲਸ ਦੇ ਉੱਤੇ ਕਾਂਗਰਸੀ ਲੀਡਰ, ਤਾਂ ਕਿ ਸੰਭਾਵਨਾ ਹੈ ਕਿ ਕਾਂਗਰਸ ਰਣਜੀਤ ਸਿੰਘ ਗਿੱਲ ਨੂੰ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ।
ਦੂਸਰੇ ਪਾਸੇ ਅਨਮੋਲ ਗਗਨ ਮਾਨ ਦਾ ਅਸਤੀਫਾ ਤਾਂ ਰੱਦ ਜ਼ਰੂਰ ਹੋ ਗਿਆ, ਪਰ ਆਉਂਦੇ ਸਮੇਂ ਵਿੱਚ ਕੀ ਸਭ ਕੁਝ ਬਰਕਰਾਰ ਰਹੇਗਾ, ਠੀਕ ਰਹੇਗਾ, ਇਹ ਸਮੇਂ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।